ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਤੋਂ ਡੇਢ ਦੋ ਘੰਟੇ ਹੋਏ ਨੇ ਨਿਕਲਿਆਂ ਨੂੰ। ਉੱਥੋਂ ਤਕਰੀਬਨ ਕੁਝ ਮੀਲ ਦੀ ਵਿੱਥ ਉੱਤੇ ਇੱਕ ਸਥਾਨ ਹੈ। ਪਾਤਸ਼ਾਹ ਕਿੰਨੇ ਮਹਾਬਲੀ ਨੇ, ਜਿਹਦਾ ਇੱਕ ਪੁੱਤ ਮਰ ਜਾਏ ਉਹਦੇ ਸਰੀਰ ਵਿੱਚ ਜਾਨ ਨਹੀਂ ਰਹਿੰਦੀ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੈਸੇ ਮਹਾਬਲੀ ਨੇ। ਜਦੋਂ ਪਾਤਸ਼ਾਹ ਚਮਕੌਰ ਤੋਂ ਨਿਕਲੇ, ਅੱਗੇ ਇੱਕ ਪਿੰਡ ਆਉਂਦਾ, ਉਹ ਪਿੰਡ ਦਾ ਨਾਮ ਹੈ ਲਾਲ ਪਿੰਡ। ਦਿਨ ਚੜ੍ਹਿਆ, ਹਜ਼ੂਰ ਉਹ ਪਿੰਡ ਦੇ ਬਾਹਰੋਂ ਬਾਹਰੋਂ ਲੰਘ ਰਹੇ ਸਨ। ਪੈਰ ਨੰਗੇ ਨੇ, ਨਾ ਸੀਸ ਉੱਤੇ ਕਲਗੀ ਹੈ, ਨਾ ਘੋੜਾ ਹੈ, ਨਾ ਪੈਰਾਂ ਵਿੱਚ ਜੋੜਾ ਹੈ। ਸਭ ਕੁਝ ਪੰਥ ਨੂੰ ਸੌਂਪ ਕੇ ਹਜ਼ੂਰ ਆਪਣੇ ਪੁੱਤ ਕੁਰਬਾਨ ਕਰਕੇ ਤੁਰ ਪਏ। ਅੱਜ ਸੋਚਦੇ ਹੋਣਗੇ ਚੌਹਾਂ ਵਿੱਚੋਂ ਇੱਕ ਵੀ ਨਾਲ ਨਹੀਂ, ਪੂਰਾ ਪਰਿਵਾਰ ਵਿਛੜਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੋ ਪੁੱਤਰਾਂ ਦੀਆਂ ਲਾਸ਼ਾਂ ਕੋਲੋਂ ਲੰਘ ਕੇ ਤੁਰੇ ਨੇ। ਜਦੋਂ ਮਾਛੀਵਾੜਾ ਸਾਹਿਬ ਵੱਲ ਜਾ ਰਹੇ, ਰਸਤੇ ਵਿੱਚ ਉਹ ਪਿੰਡ ਆਇਆ ਜਿੱਥੇ ਦਿਨ ਚੜ੍ਹਿਆ, ਉਸੇ ਪਿੰਡ ਦੇ ਦੋ ਗੁੱਜਰਾਂ ਨੇ ਪਸ਼ੂ ਚਰਨੇ ਛੱਡੇ। ਇੱਕ ਗੁੱਜਰ ਦੀ ਨਜ਼ਰ ਪੈ ਗਈ, ਉਹਨੇ ਵੇਖ ਕੇ ਨਾਲ ਦੇ ਨੂੰ ਕਿਹਾ, ਉਹ ਅਲਫੂ, ਦੋਵਾਂ ਦਾ ਨਾਮ ਅਲਫੂ ਤੇ ਗਾਮੂ। ਉਹ ਕਹਿੰਦਾ, ਉਹ ਅਲਫੂ, ਉਹ ਵੇਖ ਲੱਗਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਰਹੇ। ਉਹਨੇ ਕਿਹਾ, ਤੈਨੂੰ ਕਿਵੇਂ ਪਤਾ? ਕਹਿਣ ਲੱਗਾ, ਕਈ ਦਿਨਾਂ ਦਾ ਰੌਲਾ ਪੈਂਦਾ ਇਸ ਇਲਾਕੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ, ਪਰਸੋਂ ਦਾ ਰੌਲਾ ਪੈਂਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਘਿਰੇ ਹੋਏ ਨੇ, ਘਮਸਾਨ ਦੀ ਜੰਗ ਮਚੀ ਹੈ, ਮੈਨੂੰ ਲੱਗਦਾ ਜੰਗ ਚੋਂ ਬਚ ਕੇ ਗੁਰੂ ਗੋਬਿੰਦ ਸਿੰਘ ਜਾ ਰਹੇ ਨੇ। ਚੱਲ ਐਂ ਕਰੀਏ, ਘੇਰ ਲਈਏ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਪਕੜ ਕੇ ਸਰਹੰਦ ਦਈਏ ਤੇ ਇਨਾਮ ਬਹੁਤ ਮਿਲੇਗਾ। ਦੋਵਾਂ ਗੁੱਜਰਾਂ ਨੇ ਸਲਾਹ ਕੀਤੀ, ਲੰਬੀਆਂ ਡਾਂਗਾਂ ਲੈ ਕੇ ਮੋਹਰੇ ਘੇਰ ਲਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਆਵਾਜ਼ ਦੇ ਕੇ ਕਹਿੰਦੇ, ਰੁਕ ਜਾਓ ਮਹਾਰਾਜ, ਤੁਸੀਂ ਗੁਰੂ ਗੋਬਿੰਦ ਸਿੰਘ ਹੋ ਨਾ? ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੜੇ ਠੰਮੇ ਨਾਲ ਕਿਹਾ, ਹਾਂ ਬਈ, ਮੈਨੂੰ ਹੀ ਲੋਕ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ, ਤੁਹਾਨੂੰ ਕੀ ਕੰਮ ਹੈ? ਇੱਕ ਗੁੱਜਰ ਬੋਲਿਆ, ਕਹਿੰਦਾ, ਮਹਾਰਾਜ ਤੁਸੀਂ ਪਕੜੇ ਗਏ ਹੋ, ਅਸੀਂ ਹੁਣੇ ਰੌਲਾ ਪਾਵਾਂਗੇ, ਪਿੰਡ ਇਕੱਠਾ ਕਰਾਂਗੇ, ਤੁਹਾਨੂੰ ਪਕੜ ਕੇ ਸਰਹੰਦ ਦਵਾਂਗੇ, ਇਨਾਮ ਪ੍ਰਾਪਤ ਕਰਾਂਗੇ ਹਕੂਮਤ ਕੋਲੋਂ, ਸਾਨੂੰ ਵੱਡਾ ਇਨਾਮ ਮਿਲੇਗਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਿਆਰ ਨਾਲ ਕਿਹਾ, ਤੁਹਾਨੂੰ ਤੇ ਇਨਾਮ ਹੀ ਚਾਹੀਦਾ ਨਾ, ਜੇ ਇਨਾਮ ਮੈਂ ਦੇ ਦਾਂ ਤੁਸੀਂ ਮੈਨੂੰ ਪਕੜਾ ਕੇ ਕੀ ਲੈਣਾ? ਜੇ ਇਨਾਮ ਮੈਂ ਦੇ ਦਾਂ ਤੁਸੀਂ ਮੇਰਾ ਰਸਤਾ ਰੋਕ ਕੇ ਮੈਨੂੰ ਪਕੜਾ ਕੇ ਕੀ ਲੈਣਾ? ਹਜ਼ੂਰ ਨੇ ਖੀਸੇ ਵਿੱਚ ਹੱਥ ਪਾਇਆ, ਆਪਣੇ ਚੋਲੇ ਦੀ ਜੇਬ ਖੀਸੇ ਚੋਂ ਇੱਕ ਸੋਨੇ ਦਾ ਮੋਤੀ ਜੜਤ ਸਿਮਰਨਾ ਕੱਢਿਆ, ਉਹ ਮਾਲਾ ਕੱਢ ਕੇ ਹਜ਼ੂਰ ਨੇ ਅੱਗੇ ਕੀਤੀ, ਲਓ ਬਈ ਇੰਨਾ ਇਨਾਮ ਤਾਂ ਤੁਹਾਨੂੰ ਸਰਹੰਦ ਤੋਂ ਵੀ ਨਹੀਂ ਸੀ। ਜਦੋਂ ਉਹਨਾਂ ਸੋਨੇ ਦੀ ਮਾਲਾ ਵੇਖੀ ਨਾ, ਦੋਵੇਂ ਗੁੱਜਰ ਲਾਲਚੀ ਹੋ ਗਏ, ਬੜੇ ਖੁਸ਼ ਹੋਏ, ਮਣਕੇ ਗਿਣਨ ਲੱਗ ਪਏ, ਕਿੰਨੇ ਕਿੰਨੇ ਆਉਣਗੇ। ਇੰਨੇ ਨੂੰ ਹਜ਼ੂਰ ਅਗਾਂਹ ਤੁਰ ਪਏ।
ਮਣਕੇ ਸੋਨੇ ਦੀ ਮਾਲਾ ਦੇ ਗਿਣ ਕੇ ਗੁੱਜਰ ਫਿਰ ਲਾਲਚੀ ਹੋ ਗਏ। ਮਨ ਚ ਆਇਆ ਗੁਰੂ ਗੋਬਿੰਦ ਸਿੰਘ ਡਰ ਗਏ ਨੇ, ਤਾਈਓ ਤੇ ਦੇ ਗਏ ਮਾਲਾ। ਅਲਫੂ ਤੇ ਗਾਮੂ ਆਪਸ ਵਿੱਚ ਸਲਾਹ ਕਰਕੇ ਗਾਮੂ ਕਹਿੰਦਾ ਗੁਰੂ ਗੋਬਿੰਦ ਸਿੰਘ ਨੂੰ ਘੇਰ ਲਈਏ, ਪਕੜ ਕੇ ਸਰਹੰਦ ਦਈਏ, ਨਾਲੇ ਹਕੂਮਤ ਦੇ ਵਫਾਦਾਰ ਅਖਵਾਵਾਂਗੇ, ਇਨਾਮ ਲਵਾਂਗੇ, ਨਾਲੇ ਰੁਤਬੇ ਮਿਲਣਗੇ। ਚੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਘੇਰ ਲਈਏ, ਮਾਲਾ ਤਾਂ ਮਿਲ ਹੀ ਗਈ ਹੈ। ਸੋਨੇ ਦੀ ਮਾਲਾ ਜੇਬ 'ਚ ਪਾ ਕੇ ਦੋਵੇਂ ਜਣੇ ਭੱਜ ਕੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੂਹਰੇ ਆ ਗਏ। ਕਹਿੰਦੇ ਮਹਾਰਾਜ ਰੁਕ ਜਾਓ, ਤੁਹਾਨੂੰ ਪਕੜ ਕੇ ਇਨਾਮ ਵੀ ਜ਼ਰੂਰ ਲਵਾਂਗੇ, ਤੁਹਾਨੂੰ ਪਕੜ ਕੇ ਸਰਹੰਦ ਦੇ ਕੇ ਹਕੂਮਤ ਤੋਂ ਇਨਾਮ ਲਵਾਂਗੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜ਼ਿਗਰਾ ਵੇਖਿਓ। ਹਜ਼ੂਰ ਕਲਗੀਧਰ ਪਾਤਸ਼ਾਹ ਨੇ ਕਿਹਾ, ਉਹ ਗੁੱਜਰੋ, ਤੁਸੀਂ ਹੁਣ ਹਲਕ ਗਏ ਹੋ, ਤੁਹਾਨੂੰ ਲੋਭ ਦਾ ਹਲਕ ਪੈ ਗਿਆ, ਤੁਸੀਂ ਲੋਭ ਵਿੱਚ ਹਲਕ ਗਏ ਹੋ। ਲੋਭੀ ਕਾ ਵੇਸਾਹ ਨਾ ਕੀਜੈ, ਜੇ ਕਾ ਪਾਰ ਵਸਾਏ, ਅੰਤ ਕਾਲ ਤਿੱਥੈ ਧੋਹੈ ਜਿੱਥੈ ਹੱਥ ਨਾ ਪਾਏ। ਹੇ ਲੋਭਾ ਲੰਪਟ ਸੰਗ ਸਿਰ ਮੋਰੈ, ਅਨਕ ਲਹਿਰੀ ਕਾ ਲੋਲ ਤੇ, ਧਵੰਤ ਜੀਆ ਬਹੁ ਪ੍ਰਕਾਰੰ, ਅਨਕ ਭਾਂਤ ਬਹੁ ਡੋਲ ਤੇ। ਜਿਹੜਾ ਬੰਦਾ ਲੋਭ ਵਿੱਚ ਹਲਕ ਜਾਏ ਨਾ, ਸਾਧ ਸੰਗਤ, ਉਹਦੀ ਕੋਈ ਰਿਸ਼ਤੇਦਾਰੀ ਨਹੀਂ, ਕੋਈ ਕਿਸੇ ਨਾਲ ਪਿਆਰ ਨਹੀਂ। ਲੋਭੀ ਬੰਦੇ ਦਾ ਕੀ ਯਕੀਨ? ਲੋਭ ਇੰਨੀ ਭੈੜੀ ਚੀਜ਼ ਹੈ, ਜੇ ਕਿਸੇ ਦੇ ਦਿਮਾਗ ਨੂੰ ਹਲਕ ਚੜ੍ਹ ਜਾਏ, ਸਕਾ ਭਰਾ ਭਰਾ ਦਾ ਕਤਲ ਕਰਾ ਸਕਦਾ ਹੈ, ਭੈਣ ਭਰਾ ਦਾ ਕਤਲ ਕਰਾ ਸਕਦੀ ਹੈ। ਲੋਭ ਵਿੱਚ ਕੋਈ ਰਿਸ਼ਤਾ ਨਹੀਂ, ਲੋਭੀ ਦਾ ਕੋਈ ਰਿਸ਼ਤੇਦਾਰੀ ਨਹੀਂ। ਜਿਹਨੂੰ ਲੋਭ ਪੈਦਾ ਹੋ ਜਾਏ ਉਹ ਆਪਣੇ ਸਕਿਆਂ ਨੂੰ ਪਹਿਲਾਂ ਲੁੱਟਦੇ ਨੇ। ਤੁਸੀਂ ਵੇਖਦੇ ਹੋ ਘਰ ਵਿੱਚ ਬੰਦੇ ਨੇ ਕੁੱਤਾ ਰੱਖਿਆ ਹੋਵੇ, ਹਿਫਾਜ਼ਤ ਲਈ ਰੱਖਦਾ, ਪਰ ਜਦੋਂ ਕੁੱਤਾ ਹਲਕ ਜਾਏ ਉਹ ਸਭ ਤੋਂ ਪਹਿਲਾਂ ਘਰਦਿਆਂ ਨੂੰ ਵੱਢਦਾ ਹੈ। ਜਿੱਦਣ ਹਲਕ ਚੜ੍ਹ ਜਾਏ ਲੋਭ ਦਾ, ਉਹ ਸਭ ਤੋਂ ਪਹਿਲਾਂ ਆਪਣੇ ਸਕਿਆਂ ਨੂੰ ਲੁੱਟਦਾ ਹੈ। ਲੋਭੀ ਦੀ ਕੋਈ ਰਿਸ਼ਤੇਦਾਰੀ ਨਹੀਂ, ਲੋਭੀ ਕਾ ਵੇਸਾਹ ਨਾ ਕੀਜੈ। ਅੱਜ ਹਜ਼ੂਰ ਕਲਗੀਧਰ ਪਾਤਸ਼ਾਹ ਨੇ ਕਿਹਾ, ਕਹਿੰਦੇ ਉਹ ਗੁੱਜਰੋ, ਤੁਸੀਂ ਹਲਕ ਗਏ, ਤੁਹਾਨੂੰ ਲੋਭ ਦਾ ਹਲਕ ਪੈ ਗਿਆ। ਤੇ ਹਜ਼ੂਰ ਨੇ ਬੜੇ ਅਫਸੋਸ ਨਾਲ ਕਿਹਾ, ਮੈਨੂੰ ਅਫਸੋਸ ਹੈ, ਮੈਂ ਤੁਹਾਨੂੰ ਮਾਰਨਾ ਨਹੀਂ ਸੀ ਚਾਹੁੰਦਾ, ਤੁਸੀਂ ਮੈਨੂੰ ਮਾਰਨ ਤੇ ਮਜਬੂਰ ਕਰ ਦਿੱਤਾ। ਕਿੰਨੀ ਤਾਕਤ ਹੋਏਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਿੱਚ। ਦੋ ਪੁੱਤਾਂ ਦੀਆਂ ਲਾਸ਼ਾਂ ਕੋਲੋਂ ਲੰਘਿਆ, ਅਜੇ ਕੁਝ ਘੜੀਆਂ ਹੋਈਆਂ ਨੇ, ਪਾਤਸ਼ਾਹ ਦੀਆਂ ਭੁਜਾਵਾਂ 'ਚ ਅਜੇ ਵੀ ਬਲ ਹੈ ਇੰਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਮਹਾਬਲੀ ਨੇ। ਸਾਹਿਬ ਨੇ ਕਿਹਾ ਲਓ ਫਿਰ ਗੁਰੂ ਗੋਬਿੰਦ ਸਿੰਘ ਚੱਲਿਆ, ਜੇ ਰੋਕ ਸਕਦੇ ਹੋ ਤੇ ਰੋਕ ਲਓ। ਜਦੋਂ ਹਜ਼ੂਰ ਨੇ ਕਦਮ ਪੁੱਟਿਆ, ਇਨੀ ਡਾਂਗਾਂ ਲੈ ਕੇ ਮੋਹਰੇ ਹੋ ਗਏ। ਪਾਤਸ਼ਾਹ ਨੇ ਸ਼ਮਸ਼ੀਰ ਕੱਢੀ, ਦੋਵਾਂ ਗੁੱਜਰਾਂ ਨੇ ਡਾਂਗਾਂ ਦਾ ਭਰਵਾਂ ਵਾਰ ਕੀਤਾ, ਹਜ਼ੂਰ ਨੇ ਸ਼ਮਸ਼ੀਰ ਨਾਲ ਰੋਕ ਲਿਆ। ਫਿਰ ਇੱਕੋ ਹੀ ਵਾਰ ਵਿੱਚ ਪਾਤਸ਼ਾਹ ਨੇ ਦੋਵੇਂ ਗੁੱਜਰ ਚੀਰ ਕੇ ਰੱਖ ਦਿੱਤੇ। ਨਾਲ ਹਜ਼ੂਰ ਨੇ ਕਿਹਾ, ਮੈਨੂੰ ਅਫਸੋਸ ਹੈ, ਮੈਂ ਤੁਹਾਨੂੰ ਮਾਰਨਾ ਨਹੀਂ ਸੀ ਚਾਹੁੰਦਾ, ਤੁਸੀਂ ਮੈਨੂੰ ਮਾਰਨ ਤੇ ਮਜਬੂਰ ਕੀਤਾ। ਪਾਤਸ਼ਾਹ ਉੱਥੋਂ ਚੱਲ ਕੇ ਫਿਰ ਮਾਛੀਵਾੜਾ ਸਾਹਿਬ ਆਏ।